ਹਫਤੇ ਦੀ ਸੂਈ ਹੋਈ ਆ, 15 ਕਿਲੋ ਹੈਗਾ ਇਸ ਟਾਈਮ ਰੈਡੀ।
ਹਾਂ, ਚਾਰ ਦੰਦ ਆ ਭਰਾ ਮੇਰੇ, ਮੂੰਹੋਂ ਜਮਾ।
ਅੱਛਾ, ਮੂੰਹੋਂ ਚਾਰ ਦੰਦ ਆ ਤੇ ਹਾਂ, ਮੇਨ ਗੱਲ ਆ ਜਿਹੜੀ ਰੰਗ ਇਹਦਾ, ਜਿਵੇਂ ਤਰਸ ਕਹਿੰਦਾ ਸੀ ਰੰਗ ਇਹਦਾ।
ਥੋੜੀ ਡਰਦੀ ਆ। ਦੋ ਦੰਦ ਪਿਓਰ ਓਰੀਜਨਲ ਦੋ ਦੰਦ ਆ ਭਰਾ ਮੇਰਾ।
ਪਿਓਰ ਦੋ ਦੰਦ ਲਾ, ਗੇੜਾ ਦਬਾ ਕੇ ਲੰਬੀ ਤੋਰ ਦਿਆਂ ਇਹਨੂੰ। ਹੈਗੀ ਆ ਸੱਜਣੋ ਪੰਜਾਬ ਵਾਲੀ ਪਿਓਰ ਜਰਸੀ ਆ ਗਈ, ਮੂੰਹੋਂ ਦੋ ਦੰਦ ਆ, ਦੰਦ ਤੁਹਾਨੂੰ ਵੀਡੀਓ 'ਚ ਹੀ ਕਰਾਤੇ ਚੈੱਕ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਆਪਾਂ ਅੱਜ ਫੇਰ ਪਹੁੰਚ ਚੁੱਕੇ ਹਾਂ ਭਲਵਾਨ ਕੋਲੇ, ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਰਹਿ ਜਾਂਦਾ ਸੱਜਣਾ ਨੂੰ ਬਠਿੰਡਾ। ਜਾਨਵਰ ਜੇ ਗੱਲ ਕਰ ਲਈਏ ਯਾਰ, ਇਸ ਘਰ ਦੇ ਵਿੱਚ ਜਦੋਂ ਵੀ ਆਉਂਦੇ ਆ ਟੌਪ ਕੁਆਲਿਟੀ ਦੇ ਆਉਂਦੇ ਆ। ਆਪਣੀ ਹੈਗੀ ਆ ਦੂਜੀ ਵੀਡੀਓ, ਕਿਉਂਕਿ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਐ ਸਮਝ ਲਓ ਵੀ ਕਹਿ ਰਹੇ ਹੋਇਆ ਸਿਰਾ ਹੀ ਹੋਇਆ ਕੰਮ। ਅੱਜ ਦਿਖਾਵਾਂਗੇ ਦੋ ਜਰਸੀਆਂ, ਇੱਕ ਸਾਹੀਵਾਲ ਆ ਬਲੈਕ ਕਲਰ ਦੀ ਤੇ ਇੱਕ ਹੈਗੀ ਆ ਸੱਜਣੋ HF cross ਚ ਪੈਂਦੀ ਆ, ਗਰਮੀ ਚੱਲਣ ਵਾਲੀ ਆਈਟਮ ਆ। ਤੇ ਬਾਕੀ ਆ ਜਾਓ, ਤੁਹਾਡੀ ਆਪਾਂ ਭਲਵਾਨ ਨਾਲ ਕਰਾਉਂਦੇ ਆ ਗੱਲਬਾਤ, ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਰੇਟ ਵੀ ਵੀਡੀਓ 'ਚ ਹੀ ਕਰਾਵਾਂਗੇ, ਰੇਟ ਵੀ ਫਿਰ ਓਨੇ ਕੀ ਕਰਾਵਾਂਗੇ ਓਏ ਸੱਜਣੋ ਜਿੰਨੇ ਜਿੰਨੇ ਕੁ ਰੁਪਈਏ ਇਹ ਚੀਜ਼ਾਂ ਓਟਦੀਆਂ ਨੇ। ਬਾਕੀ ਰੇਟ ਵਪਾਰੀ ਦਾ ਹੁੰਦਾ, ਰੇਟ ਬਣ ਜਾਂਦਾ ਹੁੰਦਾ, ਘੰਟੀ ਲਾ ਲਿਆ ਕਰੋ, ਇਹੀ ਜੀ ਗੱਲ ਨਹੀਂ ਹੁੰਦੀ ਕਿਸੇ ਵੀ ਚੀਜ਼ ਦਾ ਕਿਤੇ ਵੀ ਯਾਰ, ਕਿਸੇ ਵੀ ਮਾਰਕੀਟ 'ਚ ਕੋਈ ਫਿਕਸ ਰੇਟ ਨਹੀਂ ਹੁੰਦਾ। ਆ ਜਾ ਭਲਵਾਨਾ, ਹੋਰ ਕਿਵੇਂ ਆ ਫਿਰ?
ਠੀਕ ਹੈ ਬਾਈ ਜੀ, ਤੁਸੀਂ ਦੱਸੋ?
ਚੜ੍ਹਦੀ ਕਲਾ।
ਹਾਂ ਹਾਂ ਬਾਈ, ਜਮਾ ਓਕੇ ਆ।
ਹਾਂ, ਨਾਮ ਦੱਸ ਦੇ ਤੇਰਾ, ਮੋਬਾਈਲ ਲਾ ਦੇ ਸਾਇਲੈਂਟ ਤੇ।
ਨਾਮ ਬੌਲੂ ਆ ਬਾਈ, ਪਿੰਡ ਕਰਿਆੜ ਵਾਲਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਬਾਈ।
ਆ ਕੰਮ ਵਪਾਰ ਦਾ ਹਨਾ?
ਕੰਮ ਵਪਾਰ ਦਾ ਭਰਾ ਮੇਰੇ ਕੋਲ ਟੌਪ ਦੇ ਨਗੀਨੇ ਹੁੰਦੇ ਆਪਣੇ ਕੋਲ, ਠੰਡੇ ਸੀਲ।
ਹਾਂ, ਆ ਕੰਮ ਵਪਾਰ ਦਾ, ਪਰ ਜਦੋਂ ਕੋਈ ਇਹੋ ਜਿਹਾ ਨਵਾਂ ਸੱਜਣ ਜਾਂ ਨਵਾਂ ਮੁੰਡਾ ਮੈਨੂੰ ਫੋਨ ਕਰਦਾ, ਮੈਨੂੰ ਵੀ ਚਾਅ ਆ ਜਿਹੜਾ ਨਾ ਉਹ ਯਾਰ ਦੂਣਾ ਹੋ ਜਾਂਦਾ ਵੀ ਆਪਣੇ ਜਿਹੜੇ ਨਵੇਂ ਮੁੰਡੇ ਨੇ ਗਲਤ ਪਾਸੇ ਨਹੀਂ ਲੱਗ ਰਹੇ, ਵੀ ਸਹੀ ਕੰਮ 'ਚ ਹੀ ਲੱਗ ਰਹੇ ਨੇ। ਜੇ ਨੌਕਰੀ ਨਹੀਂ ਮਿਲਦੀ ਤੁਸੀਂ ਇਹ ਕੰਮ ਵੀ ਕਰ ਸਕਦੇ ਹੋ, ਦੁੱਧ ਦਾ ਕੰਮ ਵੀ ਕਰ ਸਕਦੇ ਹੋ, ਪਸ਼ੂ ਪਾਲਣ ਦਾ ਕੰਮ ਵੀ ਕਰ ਸਕਦੇ ਹੋ, ਸੱਜਣੋ ਵਪਾਰ ਦਾ ਕੰਮ ਵੀ ਕਰ ਸਕਦੇ ਹੋ, ਕਿਉਂਕਿ ਵਪਾਰ ਲੈਣਾ ਜਿਹੜੀ ਇਹੀ ਜੀ ਲੈਣਾ ਵੀ ਇਹਦੇ 'ਚ ਆਪਾਂ ਜਾਨਵਰ ਪੂਰੇ ਨਹੀਂ ਕਰਕੇ ਦੇ ਸਕਦੇ, ਅਦਰ ਸਟੇਟਾਂ 'ਚ ਵੀ ਜਾਂਦੇ ਨੇ। ਇੱਥੋਂ ਕਰ ਲਈਏ ਸ਼ੁਰੂ? ਹਾਂ, ਖੋਲ ਕੇ ਤੋਰ ਦੇ, ਨਾਲ ਨਾਲ ਹੀ ਦੱਸ ਦੀ ਡਿਟੇਲ।
ਹਾਂ ਹਾਂ, ਕਰ ਲਓ ਬਾਈ।
ਸੂਆ ਕਿਹੜਾ ਇਹਦਾ?
ਇਹ ਵੀਰੇ ਦੂਜਾ ਸੂਆ।
ਦੂਜਾ ਸੂਆ ਤੇ ਨਾਲ ਇਹਦੇ ਵੱਛੀ ਆ ਹਨਾ?
ਹਾਂ ਹਾਂ ਬਾਈ, ਪਲੂਣ ਨੇ 14 ਕਿਲੋ ਦੁੱਧ ਦਿੱਤਾ ਵਾ, ਹੁਣ ਜਮਾ 15 ਕਿਲੋ ਆਪਾਂ ਮਿਣ ਕੇ ਦੇ ਦਾਂਗੇ ਤੇ 16 17 ਕਿਲੋ ਦੁੱਧ ਸੱਤਵਾਂ ਦਿਨ ਅੱਜ ਸੂਈ ਨੂੰ ਬਾਈ।
ਹਾਂਜੀ,
ਮਗਰ ਵੱਛੀ ਆ ਜਮਾ ਟੌਪ ਦੀ।
ਹਫਤੇ ਦੀ ਸੂਈ ਹੋਈ ਆ, 15 ਕਿਲੋ ਹੈਗਾ ਇਸ ਟਾਈਮ ਰੈਡੀ।
ਹਾਂ, ਚਾਰ ਦੰਦ ਆ ਭਰਾ ਮੇਰੇ, ਮੂੰਹੋਂ ਜਮਾ।
ਅੱਛਾ, ਮੂੰਹੋਂ ਚਾਰ ਦੰਦ ਆ ਤੇ ਮੇਨ ਗੱਲ ਆ ਜਿਹੜੀ ਰੰਗ ਇਹਦਾ, ਜਿਵੇਂ ਤਰਸ ਕਹਿੰਦਾ ਸੀ ਰੰਗ ਇਹਦਾ ਇਹਨਾਂ ਕੁੰਡੇ ਵਾਲਾ ਹਨਾ ਓਏ, ਰੰਗ ਇਹਦਾ
ਥੋੜੀ ਡਰਦੀ ਆ। ਹਾਂ, ਰੰਗ ਭਰਾ ਮੇਰੇ ਇਹ ਮਿਲਦਾ ਨਹੀਂ, ਬਹੁਤ ਘੱਟ ਰੰਗ ਮਿਲਦਾ।
ਰੰਗ ਘੱਟ ਮਿਲਦਾ, ਕਿਉਂਕਿ ਯਾਰ ਜਰਸੀ 'ਚ ਜੇ ਮੈਂ ਗੱਲ ਕਰ ਲੈਣਾ ਕਾਫੀ ਕਲਰ ਆ ਸਭ ਤੋਂ ਵੱਧ ਪਸੰਦ ਕਰਿਆ ਜਾਂਦਾ ਆ।
ਹਾਂ, ਠੰਡੀ ਸੀ ਲੈਣੀ ਆ ਭਰਾ ਮੇਰਾ, ਜਿੰਨੀ ਕਹੇ ਥੋੜੀ ਡਰਦੀ ਹੈਗੀ।
ਇਹ ਚਵਾਈ ਚਬੂਈ ਕਿਵੇਂ ਆ?
ਹਾਂ, ਚਾਹੇ ਬਿਨ ਬੱਚੇ ਤੋਂ ਹੀ ਬਹਿ ਜਾ ਬਾਈ, ਐਂ ਬਹਿ ਜਾ।
ਅੱਛਾ, ਆ ਮਾਰ ਦੇ।
ਇਹ ਧਾਰਾਂ ਮਾਰ ਦਨੇ ਆਪਾਂ।
ਚਵਾਈ ਚਬੂਈ ਦਾ ਘੈਂਟ ਹੀ ਹੁੰਦੀ ਆ ਤਕਰੀਬਨ ਤਕਰੀਬਨ ਜਿਹੜੇ ਵਪਾਰੀ ਅੱਜ ਕੱਲ ਲੈਂਦੇ ਨੇ ਮਾਲ, ਉਹੀ ਗੱਲ ਆ ਵੀ ਪੰਜੇ ਉਂਗਲਾਂ ਇਕਸਾਰ ਵੀ ਨਹੀਂ ਹੁੰਦੀਆਂ ਹਨਾ।
ਹਾਂ ਬਾਈ,
ਹਾਂ, ਚਵਾਈ ਚਬੂਈ ਓਕੇ ਦੀ ਰਿਪੋਰਟ ਵਾਲਾ। ਹੁਣ ਪੈਸੇ ਦੱਸ ਦੇ ਇਹਦੇ, ਜਾਨਵਰ ਕਈ ਨੇ ਆਪਣੇ ਕੋਲੇ, ਮੌਸਮ ਹੋ ਰਿਹਾ ਹਨੇਰੀ ਦਾ।
ਲੈ ਮੁੱਲ ਦਾ ਭਰਾ ਮੇਰਾ 70 65,000 ਦੀ ਦੇ ਦਾਂਗੇ।
65 ਦੀ ਹੈਗੀ ਆ, ਹਾਂ ਨਾ।
ਹਾਂ, ਬਹੁਤ ਟੌਪ ਦਾ ਨਗੀਨਾ ਆ, ਠੰਡੀ ਸੀਲ।
ਹਾਂ, ਨਾਲ ਇਹਦੇ ਬੱਚੀ ਆ, ਬੱਚੀ ਤੇ ਵੀ ਮਾਰ ਦੇ ਤਰਸ ਹੋਏ।
ਤੇ ਹੁਣ ਆ ਬੱਛੀ ਤੇ ਵੀ ਮਾਰਦੇ ਵੀ ਬੱਛੀ ਇਹ ਆ ਹਨਾ, ਇਹ ਵੀ ਤੋਰ ਦੇ ਖੋਲ ਕੇ।
ਹਾਂ ਬਾਈ, ਇਹ ਮੂੰਹੋਂ ਭਰਾ ਮੇਰਾ ਪਿਓਰ ਦੋ ਦੰਦ ਦਾ ਜਰਸੀ ਅਸਲ ਪੰਜਾਬ ਵਾਲੀ।
ਹਾਂ, ਇਹ ਆ ਗਈ ਪੰਜਾਬ ਵਾਲੀ ਜਰਸੀ। ਮੇਨ ਗੱਲ ਆ ਜਿਹੜੀ ਦੋ ਦੰਦ ਆ, ਤੀਜੇ ਸੂਏ ਤੱਕ ਇਹਨੇ ਬਾਡੀ 'ਚ ਵਾਧਾ ਕਰਨਾ ਆਪਦੀ 'ਚ।
ਹਾਂ ਹਾਂ, ਪਲੂਣ ਆ ਭਰਾ ਮੇਰਾ ਪਿਓਰ। ਇੱਕ ਤਾਂ ਕਹਿਣ ਦੀਆਂ ਗੱਲਾਂ ਹੁੰਦੀਆਂ, ਇੱਕ ਬਾਈ ਦੰਦਾਂ ਦੀ ਮਾੜੀ ਨਿਗਾਹ ਮਰਵਾ ਦੇ।
ਹਾਂਜੀ, ਅੱਛਾ, ਉਰਾ ਮੋੜ ਲੈ, ਕੋਈ ਨਹੀਂ, ਇੱਧਰਲੇ ਬੰਨੇ ਦਿਖਾ ਦਾਂਗੇ, ਮੋੜ ਲੈ, ਗੇੜਾ ਦਵਾ ਦੇ ਮਾੜਾ ਜਿਹਾ। ਹਾਂ, ਇੱਥੇ ਦਿਖਾ ਦੇ ਜੇ ਦਿਖਾਉਂਦੀ ਆਉਂ, ਬਾਕੀ ਜਿਹੜਾ ਸੱਜਣ ਯਾਰ ਨੇੜੇ ਆਊ ਚੈੱਕ ਕਰ ਲਓ।
ਦੋ ਦੰਦ ਪਿਓਰ ਰੀਜਨਲ ਦੋ ਦੰਦ ਆ ਭਰਾ ਮੇਰਾ।
ਹਾਂ, ਪਿਓਰ ਦੋ ਦੰਦ ਲਾ, ਗੇੜਾ ਦਵਾ ਕੇ ਲੰਬੀ ਤੋਰ ਦੇ ਇਹਨੂੰ ਮੜੀ। ਤਾਂ ਇਹ ਹੈਗੀ ਆ ਸੱਜਣੋ ਪੰਜਾਬ ਵਾਲੀ ਪਿਓਰ ਜਰਸੀ ਆ ਗਈ, ਮੂੰਹੋਂ ਦੋ ਦੰਦ ਆ, ਦੰਦ ਤੁਹਾਨੂੰ ਵੀਡੀਓ 'ਚ ਹੀ ਕਰਾਤੇ ਚੈੱਕ। ਤੇ ਸੂਣ 'ਚ ਕਿੰਨੇ ਕੁ ਦਿਨ ਕੱਢਦੀ ਆ ਇਹ?
ਸੂਣ ਚ ਬਾਈ 8 ਤੋਂ 10 ਦਿਨ ਲੈ ਜੂਗੀ, ਦੁੱਧ ਪਲੂਣ ਹੀ 15 ਕਿਲੋ ਪਾ ਦੂ ਬਾਈ ਇਹ।
ਅੱਛਾ ਜੀ, ਹਾਂ, ਦੁੱਧ ਪਹਿਲਾਂ 14 15 ਪਾ ਦੂ।
ਰੰਗ ਰੰਗ ਬਹੁਤ ਸੋਹਣਾ, ਠੰਡੀ ਸੀਲ ਭਰਾ ਮੇਰੇ ਇੰਨੀ ਆ ਸਕਾ ਐਂ ਬਹਿ ਜਾ ਥੱਲੇ, ਥੋੜਾ ਡਰਦੀ ਆ ਗਈ।
ਅੱਛਾ, ਅੱਚ ਵੀ ਕਰਦੀ ਆ ਹਨਾ।
ਹਾਂ,
ਆ ਲੈ ਚੱਲ ਉਧਰ ਨੂੰ ਬੰਨ ਲਾ, ਉੱਥੇ ਦਿਖਾਉਂਦੇ ਆ ਸਮਾਰ ਕੇ। ਤੇ ਮੇਨ ਗੱਲ ਆ ਯਾਰ ਜਿਹੜੀ ਥਣ ਥਣੌਟ ਆ ਸੱਜਣੋ, ਥਣ ਥਣੌਟ ਬੱਚੀ ਨੂੰ ਚੰਗਾ ਲੱਗਿਆ ਤੇ ਲੱਗਿਆ ਵੀ ਪਹਿਲਣ ਦੇ ਹਿਸਾਬ ਨਾਲ ਪੂਰਾ ਟੌਪ ਦਾ ਮੋਟਾ ਥਣ ਲੱਗਿਆ, ਮੁੱਠੀ ਦੀ ਚਵਾਈ ਵਾਲਾ। ਤੇ ਇਹ ਵੀ ਆ ਗਈ ਪੰਜਾਬ ਵਾਲੀ ਜਰਸੀ। ਇਹਦੇ ਪੈਸੇ ਕਿੰਨੇ ਲਵਾਂਗੇ?
ਇਹਦਾ ਮੁੱਲ ਤਾਂ 52,000 ਰੁਪਇਆ ਬਾਈ, 50,000 ਦੀ ਦੇ ਦਾਂਗੇ ਆਪਾਂ। ਠੰਡੀ ਸੀਲ ਬਹੁਤ ਆ।
ਅੱਛਾ ਅੱਛਾ, ਹਾਂ, ਠੰਡੀ ਸੀਲ ਚੰਗੀ ਆ, ਊਂ ਥੋੜਾ ਜਿਹਾ ਡਰਦੀ ਆ, ਹੁਣੇ ਹੁਣੇ ਆ ਕੇ ਖੜੀ ਆ ਹਨਾ।
ਆ ਦੇ ਜਿਵੇਂ ਮਰਜ਼ੀ ਹੱਥ ਤੋਂ ਫੇਰੀ ਜਾ, ਕੋਈ ਚੱਕਰ ਨਹੀਂ। ਹਾਂ ਹਾਂ ਬਾਈ,
ਹਾਂ, ਇਹ ਦੇ ਦਾਂਗੇ 50 ਦੀ।
50 ਦੀ ਮੁੱਲ 52 ਭਰਾ ਮੇਰਾ।
ਅੱਛਾ, ਮੁੱਲ 52 ਬਾਈ ਕਹਿੰਦਾ ਯਾਰ ਦੇ ਦਾਂਗੇ 50,000।
ਹਾਂ, ਮੂੰਹ ਮਾ ਦੇਖ ਲੈ ਜਮਾ ਬਦਾਮੀ ਰੰਗ ਆ ਭਰਾ ਮੇਰਾ। ਟੌਪ ਦੀਆਂ ਜਰਸੀਆਂ ਦੋਨੇ ਆਪਣੇ ਕੋਲੇ।
ਹਾਂ, ਬਦਾਮ ਵਾਲਾ ਰੰਗ ਆ। ਤੇ ਹੁਣ ਮਾਰਦੇ ਆ ਬੱਚੀ ਦੇ ਯਾਰ, ਇਹ ਆ ਗਈ ਸਾਹੀਵਾਲ ਨਾ, ਇੱਕ ਅੱਧੀ ਹੁੰਦੀ ਆ ਸਾਹੀਵਾਲ ਆਪਣੇ ਕੋਲੇ ਹਨਾ।
ਇਹ ਸਾਹੀ ਵਾਲਾ ਭਰਾ ਮੇਰਾ। ਹਾਂ ਹਾਂ ਹਾਂ, ਇਹ ਬਲੈਕ ਕਲਰ ਚ ਆ ਗਈ ਬਈ।
ਇਹ ਵੀ ਤੋਰ ਦੇ।
ਹਾਂ, ਦੁੱਧ ਇਹਨੇ ਦਿੱਤਾ ਬਲੂਨ ਨੇ 21 ਕਿਲੋ ਬਈ।
ਸੂਆ ਕਿਹੜਾ ਇੱਥੇ?
ਥੋੜੀ ਕੱਚੀ ਆ ਜੇ ਇਹ ਪਏ ਆ ਬਈ, ਅੱਜ 10 ਤੋਂ 12 ਦਿਨ ਲੈ ਜੂ ਇਹ, ਸੂਆ ਦੂਜਾ।
ਤੇ ਮੇਨ ਗੱਲ ਆ ਕਲਰ ਚ ਸ਼ਾਈਨਿੰਗ ਸ਼ੂਨਿੰਗ ਬਹੁਤ ਆ ਹਨਾ।
ਹਾਂ ਬਈ, ਚਮਕ ਚੁਮਕ ਸਰੀਰ ਸਰੂਰ ਬਹੁਤ ਚੰਗਾ।
ਇਹ ਆ ਗਈ ਸੱਜਣੋ, ਜੇ ਆਪਾਂ ਗੱਲ ਕਰ ਲਈਏ ਵੀ ਗਹਿਰੇ ਕਾਲੇ ਰੰਗ ਚ ਆ ਗਈ, ਫੁੱਲ ਬਲੈਕ ਹੀ ਆ ਗਈ, ਪੂੰਛ ਤੱਕ ਵੀ ਬਲੈਕ ਆ ਗਈ, ਕੋਈ ਵਾਲ ਚ ਵਾਈਟ।
ਹਾਂ, ਕਿਤੇ ਚਿੱਟਾ ਬਾਲ ਨਹੀਂ ਭਰਾ ਮੇਰਾ, ਭੋਰਾ ਵੀ।
ਹਾਂ, ਤੇ ਮੇਨ ਗੱਲ ਆ ਜਿਹੜੀ ਥਣ ਥਣੌਟ ਵੀ ਟੌਪ ਦਾ ਲੱਗਿਆ, ਤੇ ਝੋਲੀ ਯਾਰ ਤੁਹਾਨੂੰ ਇਹਦੀ ਦੱਸੂਗੀ ਵੀ ਦੁੱਧ ਇਹਨੇ ਚੰਗਾ ਪਾਇਆ ਹੋਇਆ।
ਹਾਂ, ਥੋੜੀ ਕੱਚੀ ਕੱਚੀ ਜ਼ਰੂਰ ਆ ਬਾਈ ਸਾਹਮਣੇ।
ਤੇ ਬਾਕੀ ਹਾਂ, ਜਿਵੇਂ ਬਾਈ ਨੇ ਦੱਸਿਆ ਵੀ ਦਿਨ ਇਹ ਜ਼ਰੂਰ ਕੱਢਦੀ ਆ ਜੇ। ਆ ਲੈ ਚੱਲ ਇਹਨੂੰ। ਹਾਂ, ਝੋਲ ਝੂਲ ਦਿਖਾ ਦੇ ਤਰਸ, ਉੱਤੋਂ ਬਾਡੀ ਬੂਡੀ ਦਿਖਾ ਦੇ ਓਏ, ਬਾਡੀ ਬੂਡੀ ਤੇ ਵੀ ਮਾਰ ਦੇ ਕੈਮਰਾ ਇਹਦੇ। ਇਹਦੇ ਪੈਸੇ ਕਿੰਨੇ ਲਵਾਂਗੇ?
ਬਈ ਜਿਹੜਾ ਅੱਜ ਦਾ ਮੁੱਲ ਹੈਗਾ ਕੱਚੀ ਦਾ, ਉਹਦਾ ਮੁੱਲ ਤਾਂ ਹੈਗਾ 60,000 ਰੁਪਇਆ ਲੈਣ ਦੇਣਾ, ਠੀਕ ਆ, ਮਾਨਤਾਨ ਕਰ ਦਾਂਗੇ।
ਹਾਂਜੀ, ਅੱਛਾ ਜੀ, ਠੀਕ ਹੈ ਗੱਲ,
ਜਿੱਦੇ ਹੋਊਗੀ ਤਿਆਰ ਭਰਾ ਮੇਰੇ, ਉਹ ਮੁੱਲ ਹੋਰ ਹੋਊਗਾ। ਕਈ ਵੀਡੀਓ ਵਾਲੇ ਅਗਲਾ ਕਹਿੰਦਾ ਵੀ ਤੂੰ ਪਹਿਲਾਂ ਦੂਜੀ ਵੀਡੀਓ ਤੇ ਹੋਰ ਮੁੱਲ ਕਰਿਆ ਸੀ, ਹੁਣ ਹੋਰ ਕਰਦਾ।
ਠੀਕ ਹੈ ਜੀ, ਹਾਂਜੀ, ਠੀਕ ਹੈ ਗੱਲ।
ਹਾਂ
ਹਾਂ, ਇਹ ਰੇਟ ਸੱਜਣੋਂ ਬਾਈ ਕਹਿੰਦਾ ਇਹਦਾ ਅੱਜ ਦਾ, ਸਾਂਭ ਸੂਮ ਵਾਲੇ ਰੁਪਈਏ ਕਹਿੰਦਾ ਆਪਾਂ ਛੱਡ ਦਾਂਗੇ ਅੱਜ, ਸਾਂਭ ਸੂਮ ਵਾਲੇ ਰੁਪਈਏ ਛੱਡ ਦਾਂਗੇ ਤੇ 60 ਚੋਂ ਯਾਰ ਕਹਿੰਦਾ ਮਾਨਤਾਨ ਕਰ ਦਾਂਗੇ।
ਹਾਂ,
ਥਣ ਥੁਣ ਚੰਗਾ ਲੱਗਿਆ।
ਬੱਸੀ ਦਾ 72,000 ਦੀ ਆ ਬਈ, ਪਰ ਆਪਾਂ ਅੱਜ ਛੱਡ ਦਾਂਗੇ।
ਤੇ ਮੇਨ ਗੱਲ ਆ ਯਾਰ, ਜਦੋਂ ਰੈਡੀ ਹੋ ਗਈ ਤੁਹਾਨੂੰ ਪਤਾ ਵੀ ਉਦੋਂ ਖਾ ਪੀ ਕੇ ਜਾਨਵਰ ਤਿਆਰ ਹੁੰਦਾ, ਉਦੋਂ ਰੇਟ ਹੋਰ ਹੋ ਜਾਂਦੇ ਨੇ।
ਹਾਂ,
ਤੇ ਹੁਣ ਮਾਰਦੇ ਆ ਇਹਦੇ ਤੇ। ਇਹ ਆ ਗਈ HF cross, ਇਹ ਵੀ ਦੂਜਾ ਸੂਆ।
ਆ ਵੀ ਬਈ ਦੂਜਾ ਸੂਆ HF cross ਚ। ਹਾਂ,
ਉਹ ਯਾਰ ਇੱਕ ਗਿਲਾ ਹੁੰਦਾ ਸੱਜਣਾ ਦਾ, ਕਹਿੰਦੇ ਯਾਰ ਵਪਾਰੀਆਂ ਕੋਲੇ ਦੂਜੇ ਸੂਏ ਤੋਂ ਵੱਡਾ ਜਾਨਵਰ ਨਹੀਂ ਹੁੰਦਾ।
ਨਹੀਂ ਬਈ, ਆਪਣੇ ਕੋਲੇ ਫਿਰ ਤੂੰ ਆਇਆ ਕਰ, ਮੇਰੀ ਗੱਲ ਸੁਣ, ਦਿਖਾ ਵੀ ਦੇ ਫਿਰ ਆਪਣੇ ਕੋਲੇ ਦੂਜੇ ਸੂਏ ਤੋਂ ਵੱਡੀ ਕੋਈ।
ਕੀ ਸੀ ਨਾ? ਹਾਂਜੀ ਹਾਂਜੀ। ਇਹ ਕਿੰਨੇ ਦਿਨ ਕੱਢਦੀ ਆ?
ਇਹ ਵੀ ਬਈ 8 ਤੋਂ 10 ਦਿਨ ਲੈ ਜੂ।
ਅੱਛਾ, ਇਹ ਵੀ 8 ਤੋਂ 10 ਦਿਨ ਕੱਢਦੀ ਆ।
ਹਾਂ, ਚੌੜੀ ਚੂੜੀ ਬਹੁਤ ਆ ਬਈ, ਠੰਡੀ ਸੀ ਲੈ ਵੀ।
ਇਹਨੇ ਦੁੱਧ ਕਿੰਨਾ ਕੁ ਪਾਇਆ?
ਤੇ ਇਹਨੇ ਦਿੱਤਾ 19 ਕਿਲੋ ਦੁੱਧ ਭਰਾ ਮੇਰਿਆ ਪਲੂਣ ਨੇ।
ਅੱਛਾ,
ਐਤਕੀ 22 23 ਕਿਲੋ ਦੁੱਧ ਦੇ ਦੂ ਆਰਾਮਦਾਰੀ ਨਾਲ, ਭਰਦੀ ਭੁਰਦੀ ਬਹੁਤ ਆ।
ਆ ਦਿਨ ਹਜੇ ਕੱਢ ਦੂ ਹਨਾ?
ਹਾਂ,
ਆ ਦਿਨ ਸੱਜਣੋਂ ਕੱਢ ਦੂ, ਕਿਉਂਕਿ ਹਲੇ ਸਟਾਰਟਿੰਗ ਜੀ ਹੈ ਇਹਦੀ, ਲੇਵਾ ਅਗਲੇ ਬੰਨੇ ਨੂੰ ਤਾਂ ਲੱਗ ਹੀ ਕੱਢਣਾ। ਤੇ ਹੁਣ ਜਿਵੇਂ ਜਿਵੇਂ ਇਹ ਰੈਡੀ ਹੋਊਗੀ, ਪਛਾਣ ਨੂੰ ਵੀ ਲੇਵਾ ਬਣਾਊਗੀ, ਤੇ ਉਦਾਂ ਉਦਾਂ ਯਾਰ ਇਹਦੇ ਥਣਾਂ 'ਚ ਗੈਪ ਆ ਜਿਹੜਾ, ਗੈਪ ਵੀ ਹੋਰ ਵੱਧਦਾ ਜਾਊਗਾ ਹਨਾ।
ਥਣ ਥੁਣ ਬਹੁਤ ਚੰਗਾ ਬਈ। ਹਾਂ,
ਅਗਲੇ ਬੰਨੇ ਇੱਥੋਂ ਦਿਖਾ ਦੇ ਓਏ।
ਥੋੜੀ ਡਰਦੀਆਂ ਭਰਾ ਮੇਰਾ ਕਈ।
ਹਾਂ, ਡਰਦੀ ਆ ਨੇ ਉਹ, ਕਈ ਵਾਰੀ ਘਰੋਂ ਕੱਢੀਆਂ ਨਹੀਂ ਹੁੰਦੀਆਂ ਕਿਸੇ ਨੇ ਹਨਾ।
ਹਾਂ, ਕੱਢੀਆਂ ਨਹੀਂ ਹੁੰਦੀਆਂ। ਵਜਨ ਵਜਨ ਫੁੱਲ ਆ ਭਰਾ ਮੇਰਿਆ।
ਇਹਦੇ ਪੈਸੇ ਕਿੰਨੇ ਲਵਾਂਗੇ
ਇਹਦਾ ਮੁੱਲ ਅੱਜ ਦਾ ਬਈ ਯਾਰ 65,000 ਰੁਪਇਆ ਲੈਣਾ ਅੱਜ।
ਅੱਜ?
ਹਾਂ, ਜਦੋਂ ਕੱਲ ਨੂੰ ਤਿਆਰ ਹੋ ਗਈ ਇਹਦਾ ਮੁੱਲ ਵੀ ਹੋਰ ਹੋਊ ਬਈ।
ਸਾਂਭ ਸੰਭਾਲ ਵਾਲੇ ਛੱਡ ਦਾਂਗੇ।
ਹਾਂ, ਸਾਂਭ ਕੱਚੀ ਕੱਚੀ ਆ ਬਸ, ਪੂਰੀ ਸਾਈਜ਼ ਵਾਲੀ ਬੈੜ ਆ ਗਈ, ਬਹੁਤ ਚੰਗੀ ਆ।
ਹਾਂ, ਇਧਰੋਂ ਵੀ ਦਿਖਾਈ ਤਰਸ ਓਏ, ਥਣ ਥਣ ਦਿਖਾ ਦੇ। ਹਾਂ, ਥਣ ਥਣ ਟੌਪ ਦਾ ਲੱਗਿਆ। ਤੇ ਅੱਜ ਨੰਬਰ ਬੋਲ ਦੇ ਤੇਰਾ, ਨੰਬਰ ਬੋਲ ਦੇ ਇੱਕ ਵਾਰ।
ਹਾਂ, ਨੰਬਰ ਵੀਰੇ 70091 98064।
ਹਾਂਜੀ, ਆਹ ਵੱਛੀ ਕਿਹੜਾ ਹੋਰ ਤੋੜ ਦੇ ਯਾਰ, ਇਹਨੂੰ ਲੰਬੀ ਚਲਾ ਦੇ ਇਹਨੂੰ। ਇਹ ਵੱਛੀ ਤੁਹਾਨੂੰ ਆਪਾਂ ਬਈ ਇੱਕ ਵਾਰੀ ਹੋਰ ਦਿਖਾ ਦਣਾ ਤੋੜ ਕੇ, ਕਿਉਂਕਿ ਜਰਸੀ ਦੀ ਜਿਹੜੀ ਡਿਮਾਂਡ ਆ, ਜਿਵੇਂ ਤੁਹਾਨੂੰ ਮੈਂ ਦੱਸਿਆ।
ਦੋ ਦੰਦ ਪਲੂਣ 15 ਕਿਲੋ ਦੁੱਧ ਪਾ ਦੂ ਬਾਈ, ਠੰਡੀ ਸੀਲ ਆ।
ਹਾਂ, ਨੇੜਿਓਂ ਫੜ ਕੇ ਤੋੜ ਦੇ ਥੋੜੀ ਜਿਹੀ, ਡਿਮਾਂਡ ਜਰਸੀ ਦੀ ਫੁੱਲ ਆ। ਐ ਨੂੰ ਲੈ ਜਾ, ਲੰਬੀ ਤੋੜ ਦੇ। ਉਹੀ ਗੱਲ ਆ ਵੀ ਨੌਕਰੀ ਘੋੜੀ ਵਾਲਾ ਸਿਸਟਮ ਹੀ ਆ ਬਾਈ ਇਹਦਾ। ਸ਼ੌਕੀਨ ਸਕੂਨ ਵੀ ਬਹੁਤ ਹੈ।
ਆਹ ਭਾ ਨਹੀਂ ਮਿਲਣੇ ਬਾਈ ਜੇ ਆਪ ਕਿਸੇ ਵੀ ਕੋਲੇ ਆਪਣੇ ਜਿਹੜੇ ਆਪਣੇ ਕੋਲੇ ਭਾ ਗਏ।
ਆ ਸ਼ੌਕੀਨ ਸਕੂਨ ਵੀ ਬਹੁਤ ਆ ਤੇ ਥਣ ਥਣੋੜ ਵੀ ਚੰਗਾ ਲੱਗਿਆ।
ਹਾਂ, ਬੱਸੀ ਦਾ ਮੂੰਹ ਮਾ ਬਹੁਤ ਸੋਹਣਾ ਬਾਈ, ਥਣ ਥੁਣ ਬਹੁਤ ਚੰਗਾ। ਹਲੇ ਬੱਸੀ ਨੇ ਹਲੇ ਉਤਰਨੀ ਹੋਣ ਲੱਗੀ ਆ ਬੱਸੀ ਬਾਈ।
ਹਾਂ, ਕੜ ਕਿੰਨੇ ਕੁ ਦਿਨ ਦੱਸਿਆ ਮਾਲਕਾਂ ਨੇ ਆਪਾਂ ਨੂੰ?
ਮਾਲਕਾਂ ਨੇ ਬਾਈ 8 ਦਿਨ ਦੱਸਿਆ, ਆਪਾਂ 2 ਦਿਨ ਵੱਧ 10 ਦਿਨ ਲੈ ਸਕਦੀ ਹੈ ਇਹ।
ਠੀਕ ਹੈ ਗੱਲ,
ਚੰਗੀ ਬਹੁਤ ਆ, ਪਰ ਜਿੰਨੀ ਹੈ ਪੂਰੀ ਟੌਪ ਆ ਬਾਈ।
ਠੀਕ ਹੈ ਗੱਲ। ਦਿਖਾ ਦੇ ਦਰ, ਥਣ ਥਣ ਦਿਖਾ ਦੇ ਅਗਲੇ ਬੰਨੇ, ਐਨ ਸਮਾਰ ਕੇ ਦਿਖਾ ਦੇ, ਤੇ ਇੱਥੇ ਤੋਂ ਫੇਸ ਕੁਆਲਿਟੀ ਦਿਖਾ ਦੇ, ਕਿਉਂਕਿ ਜਰਸੀਆਂ ਦੀ ਡਿਮਾਂਡ ਆ ਜਿਹੜੀ ਅੱਜ ਕੱਲ ਮਤਲਬ ਵੱਡੇ ਲੈਵਲ ਤੇ ਆ, ਜਰਸੀ ਦੀ ਡਿਮਾਂਡ ਪੂਰੀ ਨਹੀਂ ਹੋ ਰਹੀ।
ਹਾਂ, ਪਸ਼ੂ ਆਪਣੇ ਕੋਲੇ 40 ਟੌਪ ਦੇ ਆ ਭਰਾ ਮੇਰਾ, ਜਰਸੀਆਂ ਨਾਲ ਦੋਨੇ ਟੌਪ ਦੀਆਂ ਆਈਆਂ।
ਹਾਂ, ਤੇ ਬਾਕੀ ਸੱਜਣੋ ਅੱਜ ਦੀ ਵੀਡੀਓ ਆਪਾਂ ਨੇ ਬਣਾਈ ਆ ਪਿੰਡ ਕਰਾਰ ਵਾਲਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹਾ ਬਠਿੰਡਾ। ਜਿਹੜੇ ਵੀ ਸੱਜਣ ਨੂੰ ਇਹਨਾਂ ਚੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ, ਨੇੜੇ ਆ ਕੇ ਤਸੱਲੀ ਕਰਕੇ ਭਲਵਾਨ ਤੋਂ ਖਰੀਦ ਕੇ ਲੈ ਜਿਓ।